ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਹੁਸ਼ਿਆਰਪੁਰ ਵਿਖੇ ਚੌਥੀ ਮੈਰਾਥਨ ਦੌੜ ਕਰਵਾਈ ਗਈ, ਜਿਸ ਵਿੱਚ ਜ਼ਿਲ੍ਹੇ ਦੇ ਸਮੂਹ ਨੌਜਵਾਨਾਂ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਹਿੱਸਾ ਲਿਆ। ਇਸ ਮੌਕੇ ਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚੇ। ਇਸ ਮੈਰਾਥਨ ਨੂੰ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਤੇ ਇਹ ਮੈਰਾਥਨ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚੋਂ ਹੁੰਦੀ ਹੋਈ ਵਾਪਸ ਹੁਸ਼ਿਆਰਪੁਰ ਦੇ ਪੁਲਿਸ ਗਰਾਊਂਡ ਵਿਖੇ ਆ ਕੇ ਸਮਾਪਤ ਹੋਈ।
ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਜੋ ਸਬ ਡਿਵੀਜ਼ਨ ਦੇ ਲੈਵਲ ਤੇ ਦਸ ਹਜ਼ਾਰ ਤੋਂ ਵੀ ਜ਼ਿਆਦਾ ਟ੍ਰਾਂਸਫਰਸ ਹੋਏ, ਉਹ ਇਸ ਦਿਸ਼ਾ ਵੱਲ ਇੱਕ ਬਹੁਤ ਵੱਡਾ ਕਦਮ ਹੈ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਉਪਰਾਲੇ ਜਿਹੜੇ ਤਾਂ ਹੀ ਸਫਲ ਹੋ ਸਕਦੇ ਆ ਜਦੋਂ ਆਮ ਲੋਕਾਂ ਦਾ ਸਹਿਯੋਗ, ਸਾਡਾ ਸਾਰਿਆਂ ਦਾ ਸਹਿਯੋਗ ਇਸ ਦੇ ਵਿੱਚ ਸ਼ਾਮਲ ਹੋਵੇ। ਸੋ ਆਓ ਸਾਰੇ ਇਕੱਠੇ ਹੋ ਕੇ ਇਸ ਦੇ ਵਿੱਚ ਇੱਕ ਬਹੁਤ ਵੱਡਾ ਸਹਿਯੋਗ ਸਰਕਾਰ ਨੂੰ ਦਈਏ, ਪੁਲਿਸ ਨੂੰ ਦਈਏ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਆਪਣੇ ਪੱਧਰ ਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਆ। ਖੇਡਾਂ ਵਤਨ ਪੰਜਾਬ ਦੀਆਂ ਜੋ ਸ਼ੁਰੂ ਕੀਤੀਆਂ ਗਈਆਂ ਦੋ ਹਜ਼ਾਰ ਤੇਈ ਦੇ ਵਿੱਚ, ਉਹ ਵੀ ਨਸ਼ਿਆਂ ਨੂੰ ਰੋਕਣ ਦਾ ਬਹੁਤ ਵੱਡਾ ਉਪਰਾਲਾ ਹੈ। ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਸਾਡੇ ਓਲੰਪੀਅਨਸ ਨੂੰ, ਜਿਹੜੇ ਪੈਰਿਸ ਤੋਂ ਸਾਡੇ ਹਾਕੀ ਦੇ ਪਲੇਅਰਸ ਜਿੱਤ ਕੇ ਆਏ ਜਾਂ ਹੋਰ ਪਲੇਅਰ ਜਿਨ੍ਹਾਂ ਨੇ ਭਾਗ ਲਿਆ, ਉਹਨਾਂ ਨੂੰ ਵੀ ਬਹੁਤ ਵੱਡੇ ਲੈਵਲ ਤੇ ਸਨਮਾਨਿਤ ਕੀਤਾ ਗਿਆ। ਸੋ ਸਰਕਾਰ ਦੇ ਵੱਡੇ ਉਪਰਾਲਿਆਂ ਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪਏਗਾ ਔਰ ਸਾਨੂੰ ਇਹ ਮੈਰਾਥਨ ਉਪਰਾਲੇ ਜਿਹੜੇ ਆ, ਉਹ ਡਰੱਗਸ ਨੂੰ ਕੰਟਰੋਲ ਕਰਨ ਲਈ ਕਰਨੇ ਪੈਣਗੇ।
ਇਸ ਮੌਕੇ ਤੇ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਨੇ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਹਰ ਇੱਕ ਘਰ ਅਤੇ ਹਰ ਇੱਕ ਮਾਂ-ਬਾਪ ਨੂੰ ਸਾਥ ਦੇਣਾ ਹੋਵੇਗਾ ਅਤੇ ਨਾਲ ਹੀ ਨੌਜਵਾਨੀ ਨੂੰ ਵੀ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਵੱਲ ਲੱਗਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਹੀ ਨਸ਼ੇ ਦਾ ਖਾਤਮਾ ਕਰਕੇ ਪੰਜਾਬ ਨੂੰ ਰੰਗਲਾ ਬਣਾਉਣ ਵਿੱਚ ਬਣਦਾ ਯੋਗਦਾਨ ਪਾਉਣਾ ਹੋਵੇਗਾ।
ਦੇਖੋ, ਪਹਿਲਾਂ ਤਾਂ ਮੈਂ ਸਾਰੇ ਬੱਚਿਆਂ ਦਾ, ਸਾਰਾ ਯੂਥ ਜਿਹੜਾ ਅਮ, ਅ, ਇੱਥੋਂ ਦੇ ਪਾਰਟਿਸਪੈਂਟਸ, ਉਹਨਾਂ ਦਾ ਸਵਾਗਤ ਕਰਦਾ ਔਰ S S P Hoshiarpur under his able leadership, ਇਹ I think ਚੌਥੀ ਮੈਰਾਥਨ ਉਹਨਾਂ ਨੇ ਅਰੇਂਜ ਕਰਾਈ ਹੈ ਨਸ਼ਿਆਂ ਦੇ ਖਿਲਾਫ। ਤੇ ਅ, ਮੈਂ ਸਮਝਦਾ ਕਿ police, as far as enforcement is concerned, police ਆਪਣਾ ਕੰਮ ਕਰ ਰਹੀ ਹੈ ਔਰ ਅਸੀਂ ਕੇਸਿਸ ਰਜਿਸਟਰ ਕਰ ਰਹੇ ਹਾਂ, ਪਰ ਜਦ ਤੱਕ ਸੁਸਾਇਟੀ ਅੱਗੇ ਨਹੀਂ ਆਏਗੀ, ਆਪਣਾ ਸਾਥ ਸਾਨੂੰ ਨਹੀਂ ਦੇਗੀ, ਉਸ ਉਦੋਂ ਤੱਕ ਅਸੀਂ ਇਹ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਅਸੀਂ ਉਹ ਜਿਹੜਾ ਸੁਪਨਾ ਨਹੀਂ ਪੂਰਾ ਕਰ ਪਾਵਾਂਗੇ। ਅਮ, ਜਿਹੜਾ ਯੂਥ ਹੈ ਸਾਡਾ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਅਸੀਂ ਖੇਡਾਂ ਵੱਲ ਲਗਾਈਏ, ਉਹ ਆਪਣਾ ਪੜ੍ਹਾਈ ਲਿਖਾਈ ਕਰਨ, ਨੌਕਰੀਆਂ ਅ, ਲੈਣ ਤੇ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਅਸੀਂ ਯੂਜ਼ ਕਰਵਾਈਏ। ਔਰ ਜਦ ਬੱਚਾ ਘਰੇ ਆਉਂਦਾ ਹੈ, ਨੇਬਰਹੁੱਡ ਦੇ ਵਿੱਚ ਆਉਂਦਾ ਹੈ, ਮਾਂ-ਬਾਪ ਬੱਚੇ ਦਾ ਧਿਆਨ ਰੱਖਣ। ਅ, ਅਗਰ ਉਹ ਵਿਡਰਾਲ ਸਿੰਪਟਮਸ ਹੈ ਜਾਂ ਨਹੀਂ ਗੱਲ ਕਰ ਰਿਹਾ, I think ਜੇ ਸੁਸਾਇਟੀ ਬੱਚੇ ਦਾ ਧਿਆਨ ਰੱਖੇ ਔਰ ਅ, ਸਹੀ ਟਾਈਮ ਤੇ ਕਦਮ ਚੱਕ ਸਕੇ, ਤਾਂ ਜਿਹੜਾ ਸਾਡਾ ਬੱਚਾ ਖਰਾਬ ਹੋ ਰਿਹਾ, ਯੂਥ ਖਰਾਬ ਹੋ ਰਿਹਾ, ਉਸ ਤੋਂ ਅਸੀਂ ਬਚ ਪਾਵਾਂਗੇ। ਤਾਂ ਇੱਕ ਵਾਰ ਫੇਰ ਜਿਹੜਾ ਅ, ਇਹ ਕਦਮ ਹੈਗਾ, I think ਇਹ ਚੱਲਦਾ ਰਹੇਗਾ। ਅੱਗੇ ਫਿਊਚਰ 'ਚ ਵੀ ਅਸੀਂ ਇਸ ਤਰ੍ਹਾਂ ਦੇ ਅਵੇਅਰਨੈਸ ਪ੍ਰੋਗਰਾਮਸ ਕਰਦੇ ਰਵਾਂਗੇ ਔਰ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਉਸ ਨੂੰ ਅਸੀਂ ਪੂਰਾ ਕਰਾਂਗੇ।